ਤੁਸੀਂ ਕਿਹੜੇ ਕਿਹੜੇ ਪਿੰਡ ਦਾ ਦੌਰਾ ਕੀਤਾ ਜੀ ਅੱਜ?
ਅੱਜ ਮੈਂ ਸਵੇਰੇ ਸਵੇਰੇ ਮਿਆਣੀ ਬਹਾਦਰ, ਸ਼ਾਲਾਪੁਰ ਤੇ ਉਸ ਤੋਂ ਪਹਿਲੋਂ ਵੀ ਜਿਹੜਾ ਸਰੂਪਵਾਲ, ਸ਼ੇਖ ਮੰਗਾ, ਮੰਡਿੰਦਰਪੁਰ, ਭਰਵਾਣਾ, ਇੱਧਰੋਂ ਡੇਰੇ ਸੈਦਾਂ, ਇਹਨਾਂ ਪਿੰਡਾਂ ਦਾ, ਕਾਫੀ ਪਿੰਡਾਂ ਦੇ ਵਿੱਚ ਜਿਹੜਾ ਦੌਰਾ ਕਰਕੇ ਲੋਕਾਂ ਨੂੰ ਵੋਟਾਂ ਲਈ ਪ੍ਰੇਰਿਤ ਕਰਕੇ ਜਿਹੜਾ ਆਏ ਆ ਵੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਆ, ਉਹ ਕਾਂਗਰਸ ਪਾਰਟੀ ਆਪਣੇ ਚੋਣ ਨਿਸ਼ਾਨ ਪੰਜੇ ਤੇ ਲੜ ਰਹੀ ਆ ਔਰ ਬੜਾ ਉਤਸ਼ਾਹ ਆ ਲੋਕਾਂ ਦੇ ਵਿੱਚ। ਔਰ ਸਰਕਾਰ ਨੇ ਬਥੇਰੀ ਕੋਸ਼ਿਸ਼ ਕੀਤੀ ਆ ਧੱਕੇਸ਼ਾਹੀ ਕਰਨ ਦੀ, ਪਰ ਚਲੋ ਕੋਈ ਨਹੀਂ, ਇਹ ਜਿਹੜਾ ਸਰਕਾਰ ਕਰੇ, ਪਰ ਫਿਰ ਵੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ। ਉਮੀਦਵਾਰਾਂ ਨੂੰ ਜਿਹੜੀ ਵੋਟ ਜਿਹੜੀ ਕਾਫੀ ਪਊਗੀ ਔਰ ਜਿੱਤਣਗੇ ਵੀ ਉਮੀਦਵਾਰ। ਸਰਕਾਰ ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲਏ। ਔਰ ਜਿਹੜਾ ਇੱਕ ਭੁਲੇਖਾ ਪਾਉਣ ਨੂੰ ਵੀ ਕਾਂਗਰਸ ਦੇ ਉਮੀਦਵਾਰ ਸਿਰਫ ਚੋਣ ਨਿਸ਼ਾਨ ਪੰਜੇ ਤੇ ਲੜਦੇ ਆ, ਹੋਰ ਕਾਂਗਰਸ ਪਾਰਟੀ ਦਾ ਇੱਕੋ ਹੀ ਚੋਣ ਨਿਸ਼ਾਨ ਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਤੁਹਾਡੇ ਜਰੀਏ ਸਾਰਿਆਂ ਨੂੰ ਵੀ ਜੇ ਸੁਲਤਾਨਪੁਰ ਹਲਕੇ ਦੇ ਵਿਕਾਸ ਚਾਹੁੰਦੇ ਆ, ਜੇ ਡਿਵੈਲਪਮੈਂਟ ਚਾਹੁੰਦੇ ਆ, ਜੇ ਲੁੱਟਾਂ ਖੋਹਾਂ ਤੋਂ, ਫਿਰੌਤੀਆਂ ਤੋਂ, ਇਹਨਾਂ ਚੀਜ਼ਾਂ ਤੋਂ ਨਿਜਾਤ ਜਿਹੜਾ ਦਿਵਾਉਣਾ ਚਾਹੁੰਦੇ ਆ, ਤਾਂ ਸਰਕਾਰ ਕਾਂਗਰਸ ਦੀ ਜਿਹੜੀ ਆ ਰਹੀ ਆ ਸਾਹਮਣੇ, ਰਹਿ ਗਏ ਮਹੀਨੇ 6, 6 ਮਹੀਨੇ ਦੇ ਰਹਿ ਗਏ ਜਿਹੜੇ ਸਰਕਾਰ ਕਾਂਗਰਸ ਦੀ ਆ ਰਹੀ ਆ, ਤੇ ਡਿਵੈਲਪਮੈਂਟ ਜਿਹੜੀ 5-4 ਸਾਲ ਤੋਂ ਉੱਪਰ ਜਿਹੜੀ ਉੱਥੇ ਰੁਕੀ ਪਈ ਹੈ ਜਿੱਥੇ ਆਪਾਂ ਛੱਡ ਕੇ ਗਏ ਸੀ, ਉਹ ਦੁਬਾਰਾ ਸ਼ੁਰੂ ਕਰੀਏ ਤੇ ਸੁਲਤਾਨਪੁਰ ਨੂੰ ਤਰੱਕੀ ਦੇ ਲੀਹਾਂ ਤੇ ਲੈ ਕੇ ਜਾਈਏ। ਇਹਨਾਂ ਵੀ ਗੁੰਡਾਗਰਦੀ, ਲੁੱਟ ਖੋਹ ਤੇ ਗੈਂਗਸਟਰ ਤੇ ਇਹੋ ਜਿਹਾ ਕੰਮ ਤੋਂ ਆਪਾਂ ਨਿਜਾਤ ਦਵਾਈਏ ਲੋਕਾਂ ਨੂੰ, ਤੇ ਲੋਕ ਜਿਹੜੇ ਅਮਨ ਅਮਾਨ ਨਾਲ ਪੀਸਫੁਲੀ ਆਪਣੇ ਸ਼ਹਿਰ ਦੇ ਵਿੱਚ ਆਪਣਾ ਕਾਰੋਬਾਰ ਕਰ ਸਕਣ, ਨਾ ਕਿਸੇ ਦਾ ਡਰ ਹੋਵੇ ਵੀ ਫਿਰੌਤੀ ਦੀ ਕਾਲ ਆਉਣੀ ਆ, ਨਾ ਕਿਸੇ ਨੂੰ ਕੋਈ ਭੈ ਹੋਵੇ, ਆਪਣਾ ਕੰਮਕਾਰ ਸਹੀ ਤਰੀਕੇ ਨਾਲ ਕਰਨ ਔਰ ਸਾਰੀਆਂ ਚੀਜ਼ਾਂ ਤੋਂ ਜਿਹੜਾ ਨਿਜਾਤ ਦਿਵਾਉਣ ਲਈ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੀ ਪੰਜਾਬ ਨੂੰ ਜਿਹੜਾ ਉੱਚਾ ਚੁੱਕ ਸਕਦੀ ਆ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਜਰੀਏ ਲੋਕਾਂ ਤੱਕ ਇਹ ਆਵਾਜ਼ ਪਹੁੰਚਾਉਣ ਤੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀ ਟੀਮ ਆਪਣੀ ਨਵਤੇਜ ਸਿੰਘ ਚੀਮਾ ਜੀ ਦੀ ਅਗਵਾਈ ਦੇ ਹੇਠ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਾ, ਉਹਦੇ ਕਰਕੇ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਕਿ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਆਪਾਂ ਕਾਂਗਰਸ ਦੇ ਉਮੀਦਵਾਰ ਲੈ ਕੇ ਆਈਏ। ਅੱਗੇ 2027 ਦੀ ਇਲੈਕਸ਼ਨ ਆ, ਆਪਾਂ ਹੁਣ ਗੱਲ ਵਿਕਾਸ ਦੀ ਕਰੀਏ। ਜੇ ਆਪਾਂ ਗੱਲ ਵਿਕਾਸ ਦੀ ਕਰੀਏ ਤੇ ਸਰਦਾਰ ਨਵਤੇਜ ਸਿੰਘ ਚੀਮਾ ਜੀ ਨੇ ਇੱਥੇ ਬੱਸ ਸਟੈਂਡ, ਪਹਿਲਾਂ ਬੋਹੜ ਦੇ ਥੱਲੇ ਖੜ੍ਹ ਕੇ ਲੋਕ ਇੱਥੇ ਜਾਂਦੇ ਸੀਗੇ ਤੇ ਹੁਣ ਉਹਨਾਂ ਨੇ ਨੰਬਰ 1 ਬੱਸ ਸਟੈਂਡ ਬਣਾਇਆ। ਜੇ ਗੱਲ ਕਰ ਲਈਏ ਆਪਾਂ ਰੇਲਵੇ ਸਟੇਸ਼ਨ ਦੀ, ਉਹ ਵੀ ਨੰਬਰ 1 ਆ। ਇੰਡੀਆ ਦੇ ਵਿੱਚ ਸਰਦਾਰ ਸ਼੍ਰੀ ਨਿਤਿਨ ਗਡਕਰੀ ਜੀ ਤੇ ਪੰਜਾਬ ਦੇ ਵਿੱਚ ਸਰਦਾਰ ਨਵਤੇਜ ਸਿੰਘ ਐਮਐਲਏ ਜੀ 5 ਸਾਲਾਂ 'ਚ 21 ਪੁਲ ਬਣਾਏ, ਜਿਹੜਾ ਕਿ ਇਤਿਹਾਸ ਰਚ ਦਿੱਤਾ ਗਿਆ। ਤੁਸੀਂ ਗੂਗਲ ਕਰਕੇ ਚੈੱਕ ਕਰ ਸਕਦੇ ਆ ਕਿ ਸਭ ਤੋਂ ਵੱਧ ਪੁਲ ਕਿੰਨੇ ਬਣਾਏ 5 ਸਾਲਾਂ ਦੇ ਵਿੱਚ ਵਿੱਚ ਕਾਂਗਰਸ ਦੀ ਸਰਕਾਰ ਦੇ ਵਿੱਚ। ਫਿਰ ਦੇਖੋ ਜੀ, ਇੱਥੇ ਫਾਇਰ ਬ੍ਰਿਗੇਡ, ਕਿਸੇ ਦੇ ਘਰ ਅੱਗ ਲੱਗ ਜਾਵੇ, ਫੋਨ ਕਰਦੇ ਸੀ, ਅੱਧਾ ਘੰਟਾ ਲੱਗਦਾ ਸੀ ਕਪੂਰਥਲਿਓਂ ਆਉਣ ਨੂੰ, ਪਰ ਇੱਥੇ ਤੁਸੀਂ ਫੋਨ ਕਰੋ, ਪੰਜ ਗੱਡੀਆਂ ਇੱਥੇ ਖੜੀਆਂ ਵਾ, ਜਿਹਨੂੰ ਜਿਹਦੀ ਜ਼ਰੂਰਤ ਹੈਗੀ ਆ, ਸਹੂਲਤ ਆ, ਉਸੇ ਵੇਲੇ ਪਹੁੰਚਦੀਆਂ ਜੀ ਗੱਡੀਆਂ ਸਾਰੀਆਂ ਦੀਆਂ ਸਾਰੀਆਂ। ਫਿਰ ਆਪਾਂ ਗੱਲ ਕਰੀਏ ਜੀ ਸੜਕਾਂ ਦੀ, ਸੀਵਰੇਜ ਦੀ, ਇੱਥੇ ਕਿਸੇ ਲੋੜ ਹੀ ਨਹੀਂ ਸੀ। 550 ਸਾਲੇ ਤੇ ਸਭ ਤੋਂ ਵੱਧ ਜਿਹੜੀ ਦੁਨੀਆ ਦੇ ਟੌਪ ਦੇ ਸੀਗੇ ਇੰਜੀਨੀਅਰ, ਸਾਰੇ ਆ ਕੇ ਇੱਥੇ ਸਾਰੀ ਕਰਕੇ ਗਏ ਸੀ, ਇੱਥੇ ਪੱਟੀ ਜਾਂਦੇ, ਬਣਾਈ ਜਾਂਦੇ। ਤੁਸੀਂ ਇੱਥੇ ਹਾਲ ਦੇਖੋ ਕੀ ਆ ਕਿ sultanpurlodhi 'ਚ ਇੱਕ ਗਲੀ 'ਚ ਵੜ ਜਾਓ, ਤੁਹਾਨੂੰ ਇਹ ਨਹੀਂ ਪਤਾ ਹੁੰਦਾ ਦੂਜੀ ਗਲੀ 'ਚ ਤੁਹਾਡੇ ਕੋਲ ਨਿਕਲਿਆ ਜਾਣਾ ਕਿ ਨਹੀਂ। ਉਹ ਪੱਟ ਕੇ ਰੱਖਿਆ ਪਿਆ ਸਾਰੇ ਦਾ ਸਾਰਾ। ਇਹਨਾਂ ਦਾ ਕੋਈ ਮਤਲਬ ਕੋਈ ਇਹਨਾਂ ਦਾ ਆਰਕੀਟੈਕਟ ਵਧੀਆ ਹੈ ਨਹੀਂ ਕਿ ਇੱਕ ਸਾਈਡ ਪਹਿਲਾਂ ਬਣਾ ਲੈਣ, ਉਹਨੂੰ ਬੰਦ ਕਰ ਲੈਣ, ਉਹਨੂੰ ਕੰਪਲੀਟ ਕਰ ਲੈਣ, ਫਿਰ ਅਗਲੀ ਸਾਈਡ ਤੇ ਜਾਣ। ਪਰ ਇਦਾਂ ਨਹੀਂ ਆ, ਇਹ ਲਗਾਤਾਰ ਇੱਦਾਂ ਹੀ ਸਾਰਾ ਸ਼ਹਿਰ ਪੱਟਿਆ ਪਿਆ। ਅੱਜ 5 ਸਾਲ ਹੋ ਗਏ ਆ, ਲੋਕ ਬਹੁਤ ਹੀ ਤਕਲੀਫਾਂ ਦੇ ਨਾਲ, ਤੁਸੀਂ ਚੈੱਕ ਕਰੋ, ਇੱਕ ਮਹੀਨੇ ਦੇ ਵਿੱਚ ਸੜਕਾਂ ਟੁੱਟਣ ਕਾਰਨ 10-10 ਐਕਸੀਡੈਂਟ ਹੋ ਰਹੇ ਆ। ਤੇ ਮੈਂ ਇਹੀ ਅਪੀਲ ਕਰਦਾ ਵਾਂ ਕਿ ਆਪਾਂ ਆਉਣ ਵਾਲੀ ਇਲੈਕਸ਼ਨ 2027 ਦੇ ਵਿੱਚ ਸਰਦਾਰ ਨਵਤੇਜ ਸਿੰਘ ਚੀਮਾ ਜੀ ਨੂੰ ਵੋਟਾਂ ਪਾਈਏ ਤੇ ਉਹਨਾਂ ਨੂੰ ਕਾਮਯਾਬ ਕਰੀਏ। ਉਹ ਸਾਡੇ ਲੋਕਲ ਉਮੀਦਵਾਰ ਹੈ ਜੀ। ਦੇਖੋ, ਬਾਕੀ ਤਾਂ ਸਾਰੇ ਹੀ ਬਾਹਰੋਂ ਆ, ਕੋਈ ਵੀ ਨਹੀਂ ਇੱਥੋਂ। ਤੁਹਾਨੂੰ ਕੋਈ ਕੰਮ ਪੈਂਦਾ ਵਾ, ਤੁਸੀਂ ਇੱਥੋਂ ਸ਼ਹਿਰੋਂ ਕੰਮ ਪੈਂਦਾ, ਪਿੰਡੋਂ ਆਂਦਾ, ਇੱਥੇ ਕੋਠੀ ਆ, ਤੁਸੀਂ ਜਦੋਂ ਮਰਜ਼ੀ ਆਓ, ਸਰਦਾਰ ਨਵਤੇਜ ਸਿੰਘ ਚੀਮਾ ਜੀ ਅੱਗੇ ਆਓ, ਤੁਹਾਡਾ 1 ਮਿੰਟ ਦੇ ਵਿੱਚ ਕੰਮ ਹੁੰਦਾ ਵਾ। ਠੀਕ ਹੈ ਜੀ। ਤੇ ਆਪਾਂ ਇਹੀ ਅਪੀਲ ਕਰਦਾ ਮੈਂ ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਆਉਣ ਵਾਲੀਆਂ ਆਹ ਜਿਹੜੀਆਂ ਇਲੈਕਸ਼ਨਾਂ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹਦੇ ਵਿੱਚ ਵੋਟਾਂ ਪਾਈਏ ਤੇ 2027 ਦਾ ਮੇਨ ਮਿਸ਼ਨ ਆ, ਜਿਹਦੇ ਵਿੱਚ ਆਪਾਂ ਵੋਟਾਂ ਪਾ ਕੇ ਆਪਾਂ ਆਪਣਾ ਨਵਤੇਜ ਸਿੰਘ ਚੀਮਾ ਜੀ ਨੂੰ ਐਮਐਲਏ ਬਣਾਈਏ। ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ ਪੰਨੂ, ਬਲਾਕ ਪ੍ਰਧਾਨ sultanpurlodhi ਸਿਟੀ। ਆਹ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਹੋ ਰਹੀਆਂ, ਉਹ ਸਾਡੇ ਜੁਝਾਰੂ ਜਿਹੜੇ ਵਰਕਰ ਆ, ਉਹ ਆਪਦੀ ਆਪਦੀਆਂ ਸੀਟਾਂ ਤੇ ਪੂਰੇ ਉਤਸ਼ਾਹ ਨਾਲ ਇਲੈਕਸ਼ਨ ਲੜ ਰਹੇ ਆ ਤੇ ਸਾਨੂੰ ਭਰੋਸਾ ਵਾ ਕਿ ਸਾਡੇ ਬੰਦੇ ਸਾਰੇ ਜਿੱਤਣਗੇ। ਬਾਕੀ ਆਮ ਪਾਰਟੀ ਦੀ ਸਰਕਾਰ ਜਿਹੜੀ 45 ਮਹੀਨੇ ਹੋ ਗਏ ਇਹਨਾਂ ਨੂੰ ਰਾਜ ਕਰਦਿਆਂ ਨੂੰ, ਜੇ ਕਿਸੇ ਨੇ ਆਣ ਕੇ ਇਹਦਾ ਨਮੂਨਾ ਵੇਖਣਾ ਤੇ ਸਾਡੇ sultanpurlodhi ਜਾਣ ਕੇ ਵੇਖੋ ਕਿ ਜਿਹੜਾ ਸਾਰਾ ਹੀ ਨਵਤੇਜ ਸਿੰਘ ਚੀਮਾ ਜੀ ਨੇ ਕਾਂਗਰਸ ਸਰਕਾਰ ਹੁੰਦਿਆਂ ਬਹੁਤ ਸੁੰਦਰ ਬਣਾਇਆ ਹੋਇਆ ਸੀ, ਸਾਰਾ ਪੁੱਟ ਕੇ ਸਾਰੀਆਂ ਸੜਕਾਂ, ਸਾਰੀਆਂ ਗਲੀਆਂ ਸੁੱਟ ਦਿੱਤੀਆਂ ਤੇ ਬਣਾਉਣ ਵੱਲ ਕਿਸੇ ਦਾ ਧਿਆਨ ਨਹੀਂ ਗਾ। ਤੇ ਸੀਵਰੇਜ ਦਾ ਗੰਦਾ ਪਾਣੀ ਸਾਰੀਆਂ ਗਲੀਆਂ ਦੇ ਵਿੱਚ ਫਿਰਨ ਦਿਆ ਤੇ ਲੋਕ ਲੰਘ ਲੰਘ ਕੇ ਉੱਥੋਂ ਜਾਂਦੇ ਆ। ਤੇ ਲਾਈਟ ਬੱਤੀ ਕਿਸੇ ਵੀ ਮੁਹੱਲੇ 'ਚ, ਕਿਸੇ ਸੜਕ 'ਚ ਕੋਈ ਲਾਈਟ ਬੱਤੀ ਰਾਤ ਨਹੀਂ ਹੁੰਦੀ ਤੇ ਇੱਕ ਸੜਕ 'ਚ ਟੋਏ ਗੋਡੇ ਗੋਡੇ ਤੇ ਲੋਕ ਡਿੱਗਣ ਦੇ ਆ। ਇਹ ਕਰਕੇ ਇਹਨਾਂ ਦਾ ਤੁਸੀਂ ਵੇਖ ਲਓ ਤੇ ਮੈਂ ਦੱਸ ਹੀ ਦਿੱਤਾ। ਇਹ ਕਰਕੇ ਸਾਡੇ ਉਮੀਦਵਾਰਾਂ ਨੂੰ ਵੋਟਾਂ ਪਾਓ ਕਿ ਦੋਹਰੀ ਵਾਰ ਕਾਂਗਰਸ ਪਾਰਟੀ ਹੁਣ ਆ ਰਹੀ ਆ ਤੇ ਜਿਹੜਾ ਕਿ ਸਾਰਾ ਆਪ ਅਸੀਂ ਕੰਮ ਸਾਰੇ ਸ਼ਹਿਰ ਦਾ ਅੱਗੇ ਵਾਂਗੂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।